ਕਾਨੂੰਨ ਨਹੀਂ ਆਜ਼ਾਦ ਅਜਾਜ਼ ਦਿੰਦਾ ਕਿਤੇ ਵੀ ਇਹ ਲਾਉ ਨਹੀਂ ਕੀਤਾ ਜਾਂਦਾ ਕਿ ਕਿਤੋਂ ਦਾ ਗੰਦਾ ਪਾਣੀ ਕਿਸੇ ਪਿੰਡ ਦੇ ਵਿੱਚਕਾਰ ਦੇ ਕੱਢਿਆ ਜਾਏ ਔਰ ਇੱਥੇ ਹੋ ਰਿਹਾ ਹੈ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇਕਰ ਮੌੜ ਮੰਡੀ ਦਾ ਗੰਦਾ ਪਾਣੀ ਉਸ ਪਿੰਡ ਵਿੱਚ ਦੀ ਕਰਨਾ ਤੇ ਹੋਰ ਕੋਈ ਅਲਟਰਨੇਟ ਨਹੀਂ ਫਿਰ ਤਾਂ ਕੱਢਿਆ ਜਾ ਸਕਦਾ ਹੈ ਲੇਕਿਨ ਜੇ ਤੂੰ ਅਲਟਰਨੇਟ ਹੈਗਾ ਤਾਂ ਫੇਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕੱਢਣ ਦੀ ਕੋਈ ਤੁਕਣੀ ਮੰਨਦੀ ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ ਉਹਦੇ ਤੋਂ ਵੀ ਮੈਂ ਜੇ ਕਹਾ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮਐਲਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ ਉਹਨੂੰ ਅੱਗੇ ਰੋਕਿਆ ਗਿਆ ਹੈ ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲੇ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਭਈ ਭਗਵੰਤ ਮਾਨ ਜੀ ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਤੋਂ ਸਰਕਾਰ ਚੱਲਿਆ ਕਰੇਗੀ ਇਹ ਇਹ ਆਪਾਂ ਸਾਰਿਆਂ ਨੇ ਸੁਣਿਆ ਉਹ ਸਵਾਲ ਇਹ ਆ ਵੀ ਉਹ ਪਿੰਡ ਦੀ ਸਾਥ ਆ ਜਿਹੜੀ ਉਹ ਦੁਹਾਈ ਪਿੱਟ ਰਹੀ ਆ, ਕੁਰਲਾ ਰਹੀ ਆ ਕਿ ਸਾਨੂੰ ਆ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ। ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ, ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ ਉਹਨਾਂ ਘਰਾਂ ਨੂੰ ਤਾਂ ਨਾ ਰਾਤ ਨੂੰ ਚੈਨ ਹੋਣੀ ਆ ਨਾ ਦਿਨੇ ਚੈਨ ਹੋਣੀ ਆ। ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ। ਔਰ ਉਹ ਨਰਕ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ। ਔਰ ਉਹਦੇ ਤੋਂ ਅੱਗੇ ਮੈਂ ਤੇਰੀ ਗੱਲ ਕਰਨੀ ਚਾਹਣਾ। ਦੇਖੋ ਪਿੰਡ ਨੇ ਇਹ ਲੜਾਈ ਲੜਦਿਆਂ 25 26 ਬੰਦੇ ਜੇਲ੍ਹ ਚਲੇ ਗਏ ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ ਜਥੇਬੰਦੀ ਦੇ ਆ ਜਿਹੜੇ ਵਰਕਰ ਨੇ ਸਾਡੇ ਆਪ ਨੂੰ ਸਹਿਬਾਨ ਉਹ ਜੇਲ੍ਹ ਚ ਚਲੇ ਗਏ ਜਿਨ੍ਹਾਂ ਦੇ ਵਿੱਚੋਂ ਨੌ ਆਦਮੀ ਭੁੱਖ ਹੜਤਾਲ ਤੇ ਸੀ ਉੱਥੇ ਜੇਲ੍ਹ ਚ ਪਰ ਉਹਨਾਂ ਨੌਾਂ ਦੇ ਵਿੱਚੋਂ ਤਿੰਨ ਦੀ ਕੱਲ ਸਿਹਤ ਵਿਗੜੀ ਆ ਹਾਲਾਤ ਵਿਗੜਿਆ ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ ਚੈੱਕਅਪ ਕਰਵਾਇਆ ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ ਉਹ ਜਾਰੀ ਹੈ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਐਡ ਨਹੀਂ ਲੈਣੀ ਕੋਈ ਮੈਡੀਕਲ ਸਹੂਲਤ ਨਹੀਂ ਲੈਣੀ ਕੋਈ ਦਵਾਈ ਨਹੀਂ ਲੈਣੀ। ਔਰ ਸਾਡੇ ਕਾਕਾ ਸਿੰਘ ਜੀ ਕੋਟੜਾ ਜਿਹੜੇ ਜਨਰਲ ਸੈਕਟਰੀ ਨੇ ਜਥੇਬੰਦੀ ਦੇ ਮੇਰੇ ਤੋਂ ਮੇਰੇ ਨਾਲ ਮੇਰੇ ਬਰਾਬਰ ਦੇ ਨੇ। ਉਹ ਉੱਥੇ ਗਏ ਨੇ ਜਿਸ ਤਰੀਕੇ ਦੇ ਨਾਲ ਜਿਹੋ ਜਿਹਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ। ਜੇਲ੍ਹ ਦੇ ਵਿੱਚ ਅਮਰਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ। ਇਹ ਅਤਿ ਨਿੰਦਣਯੋਗ ਹੈ। ਏ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਆ ਕਿ ਮੈਂ ਆਪਣੀ ਜਾਨ ਦੇ ਦੂੰਗੀ ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ ਹੈ ਇਹਦਾ ਅਸੀਂ ਵਿਰੋਧ ਕਰ ਰਹੇ ਹਾਂ ਉਹਦੀ ਵੀ ਕੋਈ ਪਰਵਾਹ ਨਹੀਂ ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ ਲੋਕ ਭੁੱਖੇ ਰਹੇ ਜੇ ਮਰਦੇ ਆ ਤਾਂ ਮਰਨ ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ ਹੈ ਉਹਦੀ ਈਗੋ ਨੂੰ ਮਜ਼ਬੂਤ ਕਰਦਾ ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ ਹੈ ਅੱਜ ਮੈਨੂੰ ਰਿਪੋਰਟ ਮਿਲੀ ਹੈ ਕਿ ਸਾਡੇ ਉੱਥੇ ਮੁਕਸਰ ਜੇਲ੍ਹ ਦੇ ਵਿੱਚੋਂ ਪੰਜ ਆਦਮੀਆਂ ਨੇ ਹੋਰ ਨਵੇਂ ਪੰਜ ਆਦਮੀਆਂ ਨੇ ਹੜਤਾਲ ਹੋਰ ਸ਼ੁਰੂ ਕੀਤੀ ਹੈ ਦੇਖੋ ਸਾਡੀ ਇਹ ਆ ਲੜਾਈ ਕਿ ਲੋਕਾਂ ਨਾਲ ਇਹ ਹੋ ਰਹੀ ਬੇਇਨਸਾਫੀ ਕਿਵੇਂ ਰੁਕੇਗੀ ਅਗਰ ਅੱਜ ਅਸੀਂ ਇਸ ਗੱਲ ਦੇ ਉੱਤੇ ਇਸ ਨੂੰ ਨਾ ਰੋਕ ਸਕੇ ਤਾਂ ਅਜੇ ਹੀ ੱੱਕੇਸ਼ਾਈ ਫਿਰ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਵਿਅਕਤੀ ਦੇ ਨਾਲ ਹੋਏਗੀ ਹੁਣ ਇੱਥੇ ਵੱਡਾ ਸਵਾਲ ਇਹ ਹੀ ਬੇ ਦੁਬਾਰਾ ਰਿਪੀਟ ਕਰਦਾ ਕਿ ਜਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ ਜਿਹੜੀ ਕਹਿੰਦੀ ਸੀ ਇਨਸਾਫ ਦੇਵਾਂਗੇ ਕੀ ਉਹ ਸਰਕਾਰ ਦਾ ਅੱਜ ਸਪਸ਼ਟ ਨਜ਼ਰ ਚਿਹਰਾ ਨਜ਼ਰ ਨਹੀਂ ਆ ਰਿਹਾ ਕਿ ਇੱਕ ਐਮਐਲਏ ਸ਼ਰੀਆਮ ਗੁੰਨਾ ਕਰਦੀ ਕਰ ਰਿਹਾ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਲਤਾਰ ਕੇ ਕੰਮ ਕਰ ਰਿਹਾ ਸੋ ਇਹਦੇ ਰੋਸ ਦੇ ਵਿੱਚੋਂ एसकेएम नॉन पॉलिटिकल दी रात मीटिंग हुई है और एसकेएम नॉन पॉलिटिकल ने कल एक प्रोग्राम ਦਿੱਤਾ ਰਾਤ ਜੀ ਜਿਹੜਾ ਇਹਦੇ ਵਿੱਚ ਜ਼ਰੂਰ ਮਤਲਬ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ ਉਹਨਾਂ ਨੇ ਪ੍ਰੋਗਰਾਮ ਇਹ ਲਿਖਿਆ ਕਿ ਪੂਰੇ ਭਾਰਤ ਦੇ ਵਿੱਚ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੱਲ ਨੂੰ 3 ਤਰੀਕ ਨੂੰ ਇਸੇ ਰੋਸ਼ ਦੇ ਵਿੱਚ ਉਹ ਲੋਕਾਂ ਦੇ ਨਾਲ ਬੇਇਨਸਾਫੀ ਜੇ ਲੋਕਾਂ ਨੇ ਤੁਹਾਨੂੰ 92 ਐਮਐਲਏ ਜਿਤਾਏ ਹੈ ਨਾ ਤਾਂ ਇਸ ਲਈ ਜਿਤਾਏ ਸੀਗੇ ਕਿ ਤੁਸੀਂ ਲੋਕਾਂ ਨੂੰ ਇਨਸਾਫ ਦਿਓਗੇ ਲੋਕਾਂ ਨੂੰ ਧੱਕੇशाही ਦੀ ਦੇ ਰਾਜ ਪ੍ਰਬੰਧ ਚੋਂ ਬਾਹਰ ਕੱਢੋਗੇ ਲੋਕਾਂ ਨੂੰ ਨਜਾਤ ਦਿਓਗੇ ਨਾ ਤੁਮ ਲੇਕਿਨ ਤੁਸੀਂ ਤਾਂ ਉਸ ਤੋਂ ਬਾਅਦ ਦੇਣ ਲੱਪੇ ਇਹਦੇ ਲਈ ਕੱਲ ਨੂੰ 3 ਤਰੀਕ ਨੂੰ 11 ਵਜੇ ਪੂਰੇ ਭਾਰਤ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਪੁਤਲੇ ਫੋਕਣ ਦਾ ਪ੍ਰੋਗਰਾਮ ਹੋਵੇ ਸਿ ਫੋਕਾਂਗੇ ਅਗਲੀ ਹਾਂਜੀ ਅਮਰ ਦੱਸ ਦੇਣਾ ਸਾਰਾ ਗੱਲ ਕੁਐਸਚਨ ਬਾਅਦ ਕਰਦੇ ਆਂ ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਦੇਖੋ ਅੱਜ ਪਤਾ ਲੱਗਿਆ ਤੇ ਸਰਪੰਚ ਸਾਹਿਬ ਨੂੰ ਡੀਸੀ ਸਾਹਿਬ ਨੇ ਬੁਲਾਇਆ ਇਹ ਕਹਿ ਰਹੇ ਨੇ ਕਿ ਦੇਖੋ ਹੁਣ ਪਾਈਪਲਾਈਨ ਤਾਂ ਨਿਕਲੀ ਗਈ ਤੁਸੀਂ ਆਪ ਦਾ ਪ੍ਰੋਟੈਸਟ ਕਰਨਾ ਬੰਦ ਕਰ ਦਿਓ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਤੁਹਾਨੂੰ ਅਸੀਂ ਕੁੱਟ ਲਿਆ ਤੁਹਾਨੂੰ ਅਸੀਂ ਕੁੱਟ ਕੇ ਅੰਦਰ ਤਾੜ ਕੇ ਜੇਲ੍ਹਾਂ ਸਿੱਟ ਕੇ ਤੁਹਾਡੀਆਂ ਧੀਆਂ ਤੁਹਾਡੀਆਂ ਮਾਤਾਵਾਂ ਪੈਣਾ ਦੀ ਬੇਇੱਜ਼ਤੀ ਕਰਕੇ ਉਹਨਾਂ ਦੀਆਂ ਚੁੰਨੀਆਂ ਖਿੱਚ ਕੇ ਅਸੀਂ ਤੁਹਾਡਾ ਗੰਦਾ ਪਾਣੀ ਤਾਂ ਕੱਢ ਕੇ ਲੈ ਗਏ ਆ ਹੁਣ ਤੁਸੀਂ ਰੋਬਣਾ ਹੁਣ ਤੁਸੀਂ ਰੋਲਾ ਨਾ ਪਾਓ ਹੁਣ ਤੁਸੀਂ ਪੱਟਾਸ਼ਟ ਬੰਦ ਕਰ ਦਿਓ ਇਹ ਕਿਹਾ ਗਿਆ ਇਹ ਅਤੀ ਘਿਣੌਣੀ ਤੇ ਸ਼ਰਮਨਾਕ ਗੱਲ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਲਈ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਸਾਡੇ ਆਦਮੀ ਜੇਲ੍ਹ 'ਚ ਬੈਠੇ ਨੇ ਇਸ ਪਿੰਡ ਦੇ 20 ਦੇ ਕਰੀਬ ਬੰਦੇ ਜੇਲ੍ਹ 'ਚ ਬੈਠੇ ਨੇ ਸਾਡੇ ਆਗੂ ਜੇਲ੍ਹ 'ਚ ਬੈਠੇ ਨੇ ਤੇ ਇੰਨੇ ਆਗੂਆਂ ਨੂੰ ਜੇਲ੍ਹ ਚ ਸਿੱਟ ਕੇ ਉਹਨਾਂ ਜਿਹੜੇ ਭੁਖੜ ਹੜਤਾਲ ਤੇ ਬੈਠੇ ਨੇ ਪੰਜ ਹੋਰ ਬੈਠ ਗਏ ਉਹਨਾਂ ਦੀ ਰਹਿ ਜਾਣੇ ਬਿਨਾ ਸਰਪੰਚ ਜਾਂ ਕੌਣ ਹੈ ਕੌਣ ਕੌਣ ਫੈਸਲਾ ਕਰ ਲੇਗਾ ਮੈਂ ਕਹਾਂ ਕਿਵੇਂ ਫੈਸਲਾ ਕਰ ਲਾਂਗਾ ਅਜੀ ਇਕੱਲਾ ਇੱਥੇ ਬੈਠ ਕੇ ਸਾਡੇ ਸਾਰੇ ਬੰਦੇ ਰਿਹਾ ਕਰਨ ਬੰਦੇ ਸਾਡੇ ਵਿੱਚ ਆਉਣ ਅਸੀਂ ਉਹਨਾਂ ਨਾਲ ਬੈਠ ਕੇ ਚਰਚਾ ਕਰਾਂਗੇ ਕਿ ਅਸੀਂ ਆਪਣੇ ਪ੍ਰੋਟੈਸਟ ਨੂੰ ਕਿਸ ਰੂਪ ਦੇ ਵਿੱਚ ਲੈ ਕੇ ਜਾਣਾ ਹੈ ਕਿਵੇਂ ਕਰਨਾ ਹੈ ਲੋਕਾਂ ਦੀ ਲੜਾਈ ਪਾਈਪਾ ਪੈਣ ਨਾਲੋਂ ਵੱਡੀ ਲੜਾਈ ਤੇ ਨਾ ਗੰਦਾ ਪਾਣੀ ਆਏਗਾ ਹਜੇ ਤਾਂ ਲੜਾਈ ਚੱਲੀ ਹੈ ਜਿੱਤੇ ਗੰਦਾ ਪਾਣੀ ਛੱਡਣਾ ਉਹਨਾਂ ਪਾਈਪਾਂ ਦੇ ਵਿੱਚ ਉੱਤੇ ਫਿਰ ਲੋਕਾਂ ਨੇ ਛੇਤ੍ਰੇ ਛੇਤ੍ਰਿਆਂ ਨੇ ਸੋ ਲੜਾਈ ਸਾਡੇ ਗੰਦੇ ਪਾਣੀ ਦੀ ਹੈ ਉਹਦੇ ਖਿਲਾਫ ਇਹ ਸਾਡਾ ਪ੍ਰੋਟੈਸਟ ਜਾਰੀ ਇੱਕ ਤਾਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਲੀਅਰ ਕਰ ਰਿਹਾ ਸੀ ਦੂਸਰੀ ਗੱਲ ਤੁਸੀਂ ਸਾਰੇ ਪੱਤਰਕਾਰਾਂ ਨੇ ਦੇਖੀ ਹੋਏਗੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਤੇ ਮੈਂ ਲਾਈਵ ਖੁੱਲੀ ਡਿਬੇਟ ਕਰਨ ਲਈ ਖੁੱਲੀ ਚਰਚਾ ਕਰਨ ਲਈ ਇਹਨਾਂ ਨੂੰ ਚੈਲੰਜ ਕਰਦਾ ਹਾਂ ਕਿਸਾਨ ਜਥੇਬੰਦੀਆਂ ਨੂੰ ਪਹਿਲਾਂ ਤਾਂ ਪਰਸੋਂ ਮੇਰੇ ਵੱਲੋਂ ਬਿਆਨ ਆ ਗਿਆ ਸੀ ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਬਿਆਨ ਦਿੱਤਾ ਸੀ ਕਿ ਸਾਡੀ ਜਥੇਬੰਦੀ ਤੇਰੇ ਇਸ ਚੈਲੰਜ ਨੂੰ ਕਬੂਲਦੀ ਹੈ ਪ੍ਰਧਾਨ ਮੰਤਰੀ ਜੀ ਲੇਕਿਨ ਰਾਤ ਦੀ ਮੀਟਿੰਗ ਤੋਂ ਬਾਅਦ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਚੈਲੰਜ ਨੂੰ ਅਸੀਂ ਸਵੀਕਾਰਿਆ ਸੀ ਕਬੂਲਿਆ ਅਸੀਂ ਉਹਨੂੰ ਕਹਿੰਦੇ ਆ ਕਿ ਬਹੁਤ ਚੰਗੀ ਗੱਲ ਹੈ ਅਗਰ ਸਰਕਾਰ ਕਿਤੇ ਲਾਈਵ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਹੋਵੇ ਹਰ ਇੱਕ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਕਿੰਨਾ ਝੂਠ ਬੋਲਦੀ ਹੈ ਤੇ ਕਿੰਨਾ ਕਿ ਸਰਕਾਰ 'ਚ ਦਮ ਹੈ ਸਚਾਈ ਕਿੰਨੀ ਕਾ ਹੈ ਬਹੁਤ ਕੁਝ ਦੱਸਣ ਆਲਾ ਹੈ ਪਬਲਿਕ ਦੇ ਸਾਹਮਣੇ ਕਿਉਂਕਿ ਅਸੀਂ ਜਿਹੜਾ ਝੂਠ ਬੋਲਿਆ ਗਿਆ ਭਗਵੰਤ ਮਾਨ ਵੱਲੋਂ ਕਿ ਜੀ ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਧਰਨਾ ਦੇ ਕੇ ਪਾਣੀ ਰੋਕੀ ਬੈਠਾ ਨਹੀਂ ਤਾਂ ਹਰਿਆਣੇ ਨੂੰ ਦਿੱਲੀ ਨੂੰ ਪਾਣੀ ਜਾ ਰਿਹਾ ਹੈ ਪਾਣੀ ਜਾਣਾ ਅਸੀਂ ਫਿਰ ਉਸ ਲਾਈਵ ਡਿਬੇਟ 'ਚ ਪੁੱਛਾਂਗੇ ਭਗਵੰਤ ਮਾਨ ਜੀ 4000 ਕਿਊਸਿਕ ਪਾਣੀ ਦੇਣ ਲੱਗੇ ਨੇ ਪੰਜਾਬ ਦੀ ਰਹਿ ਜਾਣੀ ਪੁੱਛਿਆ ਲੋਕਾਂ ਤੋਂ ਚੁੱਪਚੀ ਪੀਤੇ ਸੈਨ ਕਰ ਕਰਕੇ ਦੇਈ ਜਾ ਰਹੇ ਹਾਂ ਅਸੀਂ ਇਹ ਵੀ ਪੁੱਛਾਂਗੇ ਕਿ ਬਿਆਨਨਾ ਦੇ ਵਿੱਚ ਕੀ ਬੋਲ ਰਹੇ ਹੋ ਮੁੱਖ ਮੰਤਰੀ ਜੀ ਔਰ ਅਮਲ 'ਚ ਕੀ ਕਰ ਰਹੇ ਹੋ ਬਿਆਨਨਾ 'ਚ ਕਹਿ ਰਹੇ ਹੋ ਕਿ ਇੱਕ ਬੂੰਦ ਪਾਣੀ ਹੈ ਨਹੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਤੇ ਅਮਲ 'ਚ ਤੁਸੀਂ ਕੀ ਕੀਤਾ ਹੈ ਤੁਸੀਂ ਇਹ ਕਿਹਾ ਮਤਾ ਪਾਸ ਕੀਤਾ ਹੈ ਕਿ 1981 ਦਾ ਜਿਹੜਾ ਰਜੀਵ ਲੰਗੋਵਾਲ ਸਮਝੌਤਾ ਹੈ ਉਸ ਸਮਝੌਤੇ ਦੇ ਮੁਤਾਬਕ ਪਾਣੀ ਦੀ ਅਸੀਂ ਚਾਹੁੰਦੇ ਆ ਕਿ ਮੁੜ ਦੁਬਾਰਾ ਵੰਡ ਕੀਤੀ ਜਾਏ ਮੈਂ ਕਹਿਣਾ ਚਾਹਣਾ ਭਗਵੰਤਾਨ ਨੂੰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਜੀ ਅਕਲ ਤੋਂ ਕੰਮ ਲਓ ਹਜੇ ਤੱਕ ਪੂਰੇ ਪੰਜਾਬ ਦੇ ਲੋਕਾਂ ਨੇ ਰਜੀਵ ਲੋਂਗੋਵਾਲ ਸਮਝੌਤੇ ਨੂੰ ਐਕਸੈਪਟ ਨਹੀਂ ਕੀਤਾ ਪੰਜਾਬ ਦੇ ਪਾਣੀਆਂ ਦਾ ਰਾਖਾ ਖੋਣ ਵਾਲਾ ਮੁੱਖ ਮੰਤਰੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਪਬਲਿਕ ਨੂੰ ਵੀ ਦੱਸ ਦੇਣਾ ਚਾਹਣਾ ਤੇ ਮੁੱਖ ਮੰਤਰੀ ਨੂੰ ਵੀ ਉਹ ਭਾਈ ਪਾਣੀਆਂ ਦਾ ਜੇ ਸਮਝੌਤਾ ਕਰਨਾ ਜੇ ਪਾਣੀਆਂ ਦਾ ਕੋਈ ਫੈਸਲਾ ਕਰਨਾ ਤੇ ਰਾਈਟ ਕਿਹਦੇ ਕੋਲੇ ਆ ਪੰਜਾਬ ਵਿਧਾਨ ਸਭਾ ਕੋਲੇ ਇੱਕ ਇਹ ਅਧਿਕਾਰ ਹੈ ਨਾ ਕੋਈ ਮੁੱਖ ਮੰਤਰੀ ਨਾ ਕੋਈ ਮੰਤਰੀ ਨਾ ਕੋਈ ਸੰਤਰੀ ਨਾ ਕਿਸੇ ਪਾਰਟੀ ਦਾ ਪ੍ਰਧਾਨ ਕੋਈ ਸਾਡੇ ਪਾਣੀਆਂ ਦਾ ਫੈਸਲਾ ਨਹੀਂ ਕਰ ਸਕਦਾ ਤੇ ਇਹ ਫੈਸਲਾ ਕਿਹਨੇ ਕੀਤਾ ਸੀ ਸੰਤ ਅਰਜਨ ਸਿੰਘ ਲੰਗੋਵਾਲੀ ਉਹ ਇੱਕ ਪਾਲਟੀ ਪ੍ਰਧਾਨ ਸੀ ਸਾਡੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਨਹੀਂ ਹੋਇਆ ਤੇ ਜੇ ਵਿਧਾਨ ਸਭਾ ਚ ਮਤਾ ਨਹੀਂ ਪਾਸ ਹੋਇਆ ਤਾਂ ਉਹ ਜਿਹੜਾ ਸਮਝੌਤਾ ਸੀ ਉਹ ਇਲਿਗਲ ਸੀ ਗੈਰ ਕਾਨੂੰਨੀ ਸੀ ਅੱਜ ਤੱਕ ਅਸੀਂ ਇਸ ਗੱਲ ਦੇਤੇ ਲੜਨ ਜੋਗਰੇ ਸੀਗੇ ਕਿ ਇਹ ਗੈਰ ਕਾਨੂੰਨੀ ਸਮਝੌਤਾ ਹੈ ਤੇ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਹੋਂਦੀ ਗੱਲ ਕਰਦਾ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆ ਕੇ ਕਿ ਅਸੀਂ ਇਹ ਪਾਣੀ ਦੀ ਮੁਰ ਦੁਬਾਰਾ ਵੰਡ ਕਰਨੀ ਹੈ ਤੂੰ ਤਾਂ ਉਹਨੂੰ ਲਿਗਲਾਈਜ਼ ਕਰਤਾ ਜਿਹੜਾ ਸਾਡਾ ਪਾਣੀ ਬਾਹਰ ਜਾ ਰਿਹਾ ਹੈ ਸੋ ਇੱਕ ਗੱਲ ਇਹ ਨਹੀਂ ਹੈ ਬਹੁਤ ਗੱਲਾਂ ਨਹੀਂ ਬਹੁਤ سارے ਇਸ਼ੂ ਨੇ ਮੈਂ ਕਹਿੰਦਾ ਸ਼ੁਕਰ ਹੈ ਮੇਰੇ ਪਰਮਾਤਮਾ ਦਾ ਕਿ ਅੱਜ ਉਹਨਾਂ ਨੇ ਕਿਹਾ ਹੈ ਕਿਸੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਹੈ ਕਿ ਮੈਂ ਤੁਹਾਡੇ ਨਾਲ ਖੁੱਲੀ ਡਿਬੇਟ ਕਰਨ ਲਈ ਤਿਆਰ ਹਾਂ ਔਰ ਲਾਈਵ ਡਿਬੇਟ ਕਰਨ ਲਈ ਤਿਆਰ ਹਾਂ ਅਸੀਂ ਜਰੂਰ ਭਗਵੰਤ ਮਾਨ ਦੀ ਇਸ ਚੁਣੌਤੀ ਨੂੰ ਕਬੂਲਦੇ ਹਾਂ ਜਗ੍ਹਾ ਦੱਸੇ ਡੇਟ ਦੇਵੇ ਇੱਕ ਇੱਕ ਚੈਨਲ ਨੂੰ ਆਵਾਜ਼ ਮਾਰੇ ਉਹਦੇ ਫਿਰ ਇਹ ਨਾ ਕਰਨ ਇਹ ਪੱਤਰਕਾਰ ਨਹੀਂ ਆਉਂਦੇ ਨੇ ਪੱਤਰਕਾਰ ਨਹੀਂ ਆਉਂਦੇ ਇੱਕ ਇੱਕ ਚੈਨਲ ਨੈਸ਼ਨਲ ਚੈਨਲ ਸਾਡੇ ਸੋਸ਼ਲ ਮੀਡੀਆ ਦੇ ਛੋਟੇ ਚੈਨਲ ਸਾਰੇ ਉੱਥੇ ਆਉਣ ਸਾਰਿਆਂ ਦੇ ਸਾਹਮਣੇ ਫਿਰ ਖੁੱਲ ਕੇ ਡਿਬੇਟ ਕਰਾਂਗੇ ਦੱਸਾਂਗੇ ਤੂੰ ਤੇਰਾ ਤੂੰ ਕਿੱਲੇ ਪਾਣੀ ਚ ਖੜਾ ਤੇ ਅਸੀਂ ਕਿੱਥੇ ਖੜੇ ਹਾਂ ਇਹ ਵੀ ਪੁੱਛਾਂਗੇ ਭਗਵੰਦ ਮਾਨ ਨੂੰ ਅਸੀਂ ਡਿਬੇਟ ਦੇ ਵਿੱਚ ਸ਼੍ਰੀਮਾਨ ਜੀ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਤੇ ਪੰਜਾਬ ਦਾ ਰਾਖਾ ਕਹਿ ਰਹੇ ਤੇ ਤੇਰਾ ਸੁਪਰੀਮੋ ਕੀ ਕਹਿ ਰਿਹਾ ਹੈ ਜਲੰਧਰ ਦੇ ਅੰਦਰ ਚੋਣ ਮਹਿੰਮ ਦੇ ਦੌਰਾਨ ਇਹ ਕਹਿ ਕੇ ਗਿਆ ਕਿ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੀ ਲੋੜ ਆ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੇਵਾਂਗੇ